ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਗੋਲ ਗੱਪੇ। ਤੇ ਆਹ ਮਿਲਦਾ ਜੀ ਪੈਕਟ ਜਲਾਨੀ ਕੰਪਨੀ ਦਾ, ਪੈਂਹਠ ਰੁਪਏ ਦਾ ਪੈਕਟ ਹੈ ਜੀ ਇਹ। ਆਮ ਜੋ ਆਪਣੇ ਕਿਰਾਣਾ ਸਟੋਰ ਹੁੰਦੇ ਆ ਉੱਥੋਂ ਮਿਲ ਜਾਂਦਾ। ਤੇ ਇਹਦੇ ਵਿੱਚ ਸਾਰਾ ਸਮਾਨ ਆਇਆ ਚਟਨੀ ਬਣਾਉਣ ਵਾਸਤੇ। ਤੇ ਮੇਰੇ ਖਿਆਲ 'ਚ ਇਮਲੀ ਵਾਲੀ ਚਟਨੀ ਹੁੰਦੀ ਹੈ, ਇੱਕ ਪੁਦੀਨੇ ਵਾਲਾ ਪਾਣੀ, ਹਾਂ ਦੋ ਤਰ੍ਹਾਂ ਦਾ ਪਾਣੀ ਹੈ।
ਹਾਂਜੀ, ਦੋ ਤਰ੍ਹਾਂ ਦਾ ਪਾਣੀ ਹੋਊ ਵਿੱਚ।
ਤੇ ਖੋਲ ਕੇ ਦੇਖਦੇ ਪਹਿਲਾਂ ਆਪਾਂ ਇਹਨੂੰ ਕੀ ਕੁਛ ਨਿਕਲਦਾ ਵਿੱਚੋਂ।
ਪਹਿਲਾਂ ਤਾਂ ਦੇਖੋ ਆ ਗੋਲ ਗੱਪੇ ਨੇ ਪੈਕੇਟ ਦੇ ਵਿੱਚ ਆਪਾਂ।
ਇਹਨਾਂ ਨੂੰ ਫਰਾਈ ਕਰਨਾ ਪੈਣਾ।
ਹਾਂਜੀ, ਪੁਦੀਨਾ ਪਾਣੀ, ਇੱਕ ਖਜੂਰ ਇਮਲੀ ਚਟਨੀ,
ਹੂੰ ਖੰਜੂਰ ਚਟਨੀ ਵਾਲਾ ਪੈਕਟ ਹੋ ਗਿਆ।
ਇਹ ਖੱਟਾ ਮਿੱਠਾ ਇਮਲੀ ਵਾਲਾ ਪਾਣੀ ਹੈ।
ਹਾਂ, ਦੋ ਪਾਣੀ ਹੋ ਗਏ।
ਦੋ ਪਾਣੀ ਹੋ ਗਏ, ਇੱਕ ਚਟਨੀ ਹੋ ਗਈ ਵਿੱਚ, ਖਜੂਰ ਇਮਲੀ ਚਟਨੀ।
ਹੂੰ ਬਾਕੀ ਹਾਂ ਇਕੱਲੇ ਇਹਦੇ ਵਿੱਚ ਮੇਰੇ ਖਿਆਲ 'ਚ ਪਾਣੀ ਦੇ ਵਿੱਚ ਹੀ ਪਾਉਣੇ, ਇਕੱਲੇ ਠੰਡੇ ਪਾਣੀ 'ਚ।
ਹਾਂਜੀ, ਇਹ ਪਾਊਡਰ ਹੈ। ਇਹ ਦੇਖਦੇ ਹਾਂ ਆਪਾਂ ਬਾਕੀ ਇੱਥੇ ਕੀ ਲਿਖਿਆ ਹੋਇਆ ਹੈ, ਕੀ ਕਹਿੰਦੇ ਆ ਇਹ, ਉਵੇਂ ਆਪਾਂ ਕਰਾਂਗੇ।
ਹਾਂ
ਠੀਕ ਹੈ,
ਬਿਲਕੁਲ। ਤੇ ਕਰਦੇ ਹਾਂ ਫਿਰ ਆਪਾਂ ਸ਼ੁਰੂਆਤ ਗੋਲ ਗੱਪੇ ਬਣਾਉਣ ਦੀ। ਠੀਕ ਹੈ ਜੀ, ਗੋਲ ਗੱਪੇ ਤੇ ਕਿੰਨੇ ਹੋਣਗੇ ਅਮਰਤ ਇਹ?
ਇਹ ਹੋ ਸਕਦੇ ਚਾਲੀ ਪੰਜਾਹ ਤੱਕ।
ਹੂੰ ਦੇਖੀਏ ਲਾ ਕੇ ਆਈਡੀਆ।
ਹਾਂ,
ਇਹ ਗੋਲ ਗੱਪੇ ਜੇ ਆਪਾਂ ਇਹਨਾਂ ਦੀ ਕਾਊਂਟਿੰਗ ਕਰਦੇ ਕਿੰਨੇ ਆ ਇਹ? ਇੱਕ, ਦੋ, ਤਿੰਨ, ਚਾਰ, ਪੰਜਾ, ਪੰਜਾਹ, ਇਕਵੰਜਾ ਤੇ ਬਵੰਜਾ ਪੀਸ ਹੈ ਜੀ ਗੋਲ ਗੱਪਿਆਂ ਦੇ ਪੂਰੇ। ਤੂੰ ਚਾਲੀ ਕਹਿੰਦੀ ਸੀਗੀ।
ਮੈਂ ਕਿਹਾ ਸੀ ਚਾਲੀ ਪੰਜਾਹ ਹੋਣਗੇ ਤੇ ਬਵੰਜਾ ਨਿਕਲੇ ਆ।
ਹਾਂ, ਹੋਰ ਇੰਨਾ ਕੁ ਹੋਊਗਾ, ਪੰਜਾਹ ਐਮ ਐਲ ਵੱਧ ਹੀ ਹੋਣਾ, ਵੱਧ ਹੀ ਘੱਟ ਦੇ ਕੋਈ ਦਿੱਕਤ ਨਹੀਂ, ਤੈਨੂੰ ਕੋਈ ਲਾਂਭਾ ਨਹੀਂ ਦਿੰਦਾ।
ਹੋ ਗਿਆ ਪੰਜਾਹ।
ਆਪਾਂ ਆਪ ਹੀ ਖਾਣੇ ਆ ਯਾਰ। ਜੇ ਚਟਨੀ ਮਾੜੀ ਜਿਹੀ ਪਤਲੀ ਹੋ ਜਾਊਗੀ ਜਾਂ ਸੰਘਣੀ ਰਹਿ ਜਾਊਗੀ, ਕੋਈ ਫਰਕ ਨਹੀਂ ਪੈਂਦਾ, ਆਪਾਂ ਕਿਹੜਾ ਵੇਚਣੇ ਆ ਇਹ।
ਹਾਂ, ਸਹੀ ਗੱਲ ਹੈ। ਚਲੋ ਬਣਾਉਂਦੇ ਆ ਫਿਰ, ਆਪਾਂ ਨੂੰ ਆਈਡੀਆ ਜੂ ਅੱਗੇ ਤੋਂ ਨੈਕਸਟ ਟਾਈਮ।
ਹੂੰ ਉਹ ਸਾਰਾ ਪਾ ਦੇ।
ਸਾਰਾ ਹੀ ਪਾ ਦੇਣਾ।
ਨੀਚੇ ਪਾਇਆ ਸੀਗਾ ਤੈਨੂੰ ਹਿਲਾਤਾ ਬਸ, ਤੇ ਆਪਣੀ ਇਮਲੀ ਵਾਲੀ ਚਟਨੀ ਬਣ ਜੂਗੀ। ਕੋਈ ਬਾਹਲਾ ਮੱਥਾ ਮਾਰਨ ਵਾਲਾ ਕੰਮ ਹੈ ਨਹੀਂ ਗਾ ਇਹ। ਤੇ ਸਭ ਕੁਛ ਰੈਡੀ ਹੈ, ਸਭ ਇਕੱਲੇ ਇਕੱਲੇ ਗੋਲ ਗੱਪੇ ਫਰਾਈ ਕਰਨੇ ਪੈਂਦੇ ਆ। ਬਾਕੀ ਦਾ ਜਿਹੜਾ ਆਪਾਂ ਸਮਾਨ ਆ, ਪਾਣੀ ਪਾਓ ਤੇ ਵਿੱਚ ਪਾਊਡਰ ਘੋਲੋ ਤੇ ਰੈਡੀ ਆ। ਪੁਦੀਨੇ ਵਾਲਾ ਪਾਣੀ ਰੈਡੀ ਹੈ ਤੇ ਖੱਟਾ ਮਿੱਠਾ ਪਾਣੀ ਰੈਡੀ ਹੈ।
ਤੇਲ ਤਾਂ ਹੋ ਗਿਆ ਆਪਣਾ ਜ਼ਿਆਦਾ ਗਰਮ, ਇੱਕ ਟਰਾਈ ਕਰਕੇ ਦੇਖਦੇ ਹਾਂ ਆਪਾਂ।
ਹੂੰ ਬਹੁਤ ਵੱਡਾ ਹੈਗਾ
ਹਾਂਜੀ,
ਤੇ ਉਹ ਬਾਹਲਾ ਵੱਡਾ ਕਰਦੇ ਆ, ਮੂੰਹ 'ਚ ਨਾ ਪਵੇ।
ਮੂੰਹ 'ਚ ਨਾ।
ਇਹ ਪੂਰਾ ਗੋਲ ਬਣ ਗਿਆ ਤਾਂ।
ਹਾਂਜੀ,
ਵਾਹ ਜੀ, ਇਹ ਬਣ ਗਿਆ ਸਾਡਾ ਪਹਿਲਾ ਗੋਲ ਗੱਪਾ। ਤੇ ਠੀਕ ਹੈ ਸਾਈਜ਼, ਗਰਮ ਹੈਗਾ ਤਾਂ ਗਰਮ ਹੈ ਪਰ ਓਕੇ ਹੈ ਕੰਮ।
ਹੁਣ ਆਪਾਂ ਬਾਕੀ ਵੀ ਟਰਾਈ ਕਰਦੇ ਹਾਂ।
ਠੀਕ ਹੈ ਜੀ, ਚੱਲਣ ਦੋ ਸਾਰੇ।
ਠੀਕ ਹੈ ਜੀ।
ਹੂੰ, ਠੀਕ ਹੈ, ਕੱਢ ਲਾ। ਤੇ ਕੱਢਦੇ ਕੱਢਦੇ ਵੱਡੇ ਹੋ ਜਾਂਦੇ ਆ,
ਸਹੀ ਗੱਲ। ਉਹ ਇਹ ਨਾ ਮਾੜਾ ਜਿਹਾ ਤੇਲ ਲੱਗਣ ਦੀ ਇਹਨਾਂ ਨੂੰ ਗਰਮ ਦੀ ਲੋੜ ਹੈ ਤੇ ਨਾਲ ਦੀ ਨਾਲ ਇਹ ਫੁੱਲ ਜਾਂਦੇ ਆ।
ਫੁੱਲ ਫੁੱਲ ਜਾਂਦੇ ਆ। ਫੁੱਲ ਵੀ ਵਾਹਵਾ ਗਏ ਯਾਰ, ਬੋਲਾਂ ਜਿਹੀਆਂ ਬਣ ਗਈਆਂ।
ਹੂੰ,
ਜਲਦੀ ਕੱਢ ਦਿਆ ਕਰ।
ਉਹ ਕੱਢਦੇ ਕੱਢਦੇ ਹੀ ਹੋ ਜਾਂਦੇ ਆ।
ਦੇਖੋ, ਜੇ ਸਾਈਜ਼ ਵੱਡਾ ਹੋ ਗਿਆ ਨਾ, ਮੂੰਹ ਦੇ ਵਿੱਚ ਨਹੀਂ ਪੈਣੇ ਗੋਲਗੱਪੇ।
ਨਵਾਂ ਉਹ ਨਾ ਗੋਲ ਗੱਪੇ ਵਾਲਾ ਭਾਈ, ਤਾਂ ਕਰਕੇ।
ਐ ਸਾਰਿਆਂ ਨੂੰ ਮੂੰਹ ਚੌੜੇ ਕਰਨੇ ਪੈਣਗੇ ਗੋਲਗੱਪੇ ਖਾਣ ਵਾਸਤੇ। ਹਾਂ, ਆਹ ਸਹੀ ਹੈ, ਐਡਾ ਕੁ ਸਾਈਜ਼ ਸਹੀ ਹੈ। ਆਹ ਗੋਲਗੱਪਾ ਦੇਖੋ ਕਿੱਡਾ ਵੱਡਾ ਨਾ ਹੈਂ, ਇਹ ਮੇਰੇ ਤਾਂ ਮੂੰਹ 'ਚ ਨਹੀਂ ਆਉਣਾ ਇਹ।
ਇੱਕ ਜ਼ਿਆਦਾ ਇੱਕ ਜ਼ਿਆਦਾ ਛੋਟਾ ਨਹੀਂ ਬਣ ਗਿਆ ਵਾਲਾ। ਤੁਹਾਡਾ ਮੂੰਹ ਵੈਸੇ ਵੀ ਘੱਟ ਖੁੱਲਦਾ ਨਾ।
ਹੂੰ, ਮੂੰਹ ਘੱਟ ਹੀ ਖੁੱਲਣਾ ਚਾਹੀਦਾ ਹੈ, ਜਿਹਦਾ ਜ਼ਿਆਦਾ ਮੂੰਹ ਖੁੱਲਦਾ ਫਿਰ ਕੰਮ ਖਰਾਬ ਕਰਦਾ ਹੈ।
ਸਹੀ ਗੱਲ ਹੈ।
ਬਾਕੀ ਰੇਹੜੀਆਂ ਵਾਲੇ ਤੈਨੂੰ ਪਤਾ ਹੀ ਹੈ ਨਾ ਕਿਵੇਂ ਬਣਾਉਂਦੇ ਆ ਗੋਲਗੱਪੇ, ਉਹਨਾਂ ਦਾ ਖਾਣ ਦਾ ਸਵਾਦ ਵੱਖਰਾ ਹੁੰਦਾ।
ਉਹ ਜ਼ਿਆਦਾ ਟੇਸਟੀ ਹੁੰਦੇ, ਜ਼ਿਆਦਾ ਮਸਾਲੇ ਲੱਗੇ ਹੁੰਦੇ ਨਾ।
ਹਾਂ, ਮਸਾਲੇ ਜ਼ਿਆਦਾ ਲੱਗੇ ਹੁੰਦੇ, ਬਾਕੀ ਹੱਥ ਵਾਲੇ ਮਸਾਲਾ ਵੀ ਚੰਗਾ ਲੱਗਿਆ ਹੁੰਦਾ ਨਾ, ਤੇ ਘੋਲਦੇ ਆ ਪਾਣੀ ਪੂਣੀ ਜਾਂ ਚੰਗੀ ਤਰ੍ਹਾਂ।
ਸਹੀ ਹੈ।
ਵੈਸੇ ਕਦੇ ਕਦੇ ਖਾ ਲੈਣੇ ਚਾਹੀਦੇ, ਉਹ ਵੀ ਸਵਾਦ ਲੱਗਦੇ ਆ। ਗੋਲਗੱਪੇ ਘੱਟ ਲੱਗ ਰਹੇ ਆ, ਬੋਲਾਂ ਜ਼ਿਆਦੀਆਂ ਲੱਗ ਰਹੀਆਂ ਇਹ।
ਹੂੰ, ਵੈਸੇ ਟਾਈਮ ਤਾਂ ਕੁਛ ਨਹੀਂ ਲੱਗਿਆਗਾ ਫਰਾਈ ਕਰਨ ਤੇ, ਖਾਣ ਤੇ ਵੀ ਨਹੀਂ ਲੱਗਣਾ ਦੇਖਿਓ ਤੁਸੀਂ।
ਹਾਂ ਬਿਲਕੁਲ। ਇੱਥੇ
ਇਹ ਹੋ ਗਿਆ ਜੀ ਆਪਣੇ ਗੋਲ ਗੱਪੇ ਰੈਡੀ। ਹੁਣ ਆਪਾਂ ਇਹਨਾਂ ਵਾਸਤੇ ਪਾਣੀ ਪੂਣੀ ਤਿਆਰ ਕਰਦੇ ਹਾਂ।
ਹੂੰ, ਪਾਣੀ ਠੰਡਾ ਲਿਆ ਕੱਢ ਕੇ ਫਰਿੱਜ ਚੋਂ।
ਹਾਂਜੀ, ਪਾਣੀ ਠੰਡਾ ਹੀ ਪਾਵਾਂਗੇ, ਵਿੱਚ ਬਰਫ਼ ਵੀ ਪਾਵਾਂਗੇ।
ਹਾਂ, ਪੂਰਾ ਚਿੱਲ ਕਰ ਲਾ ਪਾਣੀ।
ਤੇ ਉਨੇ ਤੱਕ ਆਪਣੇ ਜਿਹੜੇ ਗੋਲ ਗੱਪੇ ਆ ਨਾ, ਇਹ ਠੰਡੇ ਹੋ ਜਾਣਗੇ।
ਇਹਨਾਂ ਨੂੰ ਆਰਾਮ ਕਰਨ ਦੇ ਪੰਜ ਸੱਤ ਮਿੰਟ। ਤੇ ਹੁਣ ਗੋਲਗੱਪਿਆਂ ਦੇ ਪਾਣੀ ਵਾਸਤੇ ਕੰਮ ਚੱਲ ਰਿਹਾ ਤੇ
ਆਹ ਗਲਾਸ ਆਪਣਾ ਪੰਜ ਸੌ ਐਮ ਐਲ ਦਾ ਹੋਊਗਾ, ਵੱਡਾ ਗਲਾਸ, ਤੇ ਆਪਾਂ ਇਹ ਪਾ ਲੈਂਦੇ ਹਾਂ।
ਹੋ ਸਕਦਾ ਹਾਂ ਪਾ ਦੇ, ਚੱਲ ਕੋਈ ਨਹੀਂ।
ਬਾਕੀ ਉਹ ਪਾਣੀ ਦੇ ਟੇਸਟ ਤੋਂ ਪਤਾ ਲੱਗ ਜੂਗਾ ਨਾ।
ਬਿਲਕੁਲ। ਇਹਨਾਂ ਨੇ ਆਹ ਪੈਕਟ ਆ ਨਾ, ਪੈਕਟ ਦੇ ਉੱਪਰ ਲਿਖਿਆ ਹੋਇਆ ਵੀ ਜੋ ਪਾਣੀ ਆ ਪੰਜ ਸੌ ਐਮ ਐਲ ਪਾਉਣਾ, ਯਾਨੀ ਕਿ ਅੱਧਾ ਲੀਟਰ ਪਾਣੀ ਪਾਉਣਾ ਤੇ ਫਿਰ ਪਾਣੀ ਵਧੀਆ ਬਣੂਗਾ। ਪਹਿਲਾਂ ਕਿਹੜਾ ਪਾਉਣਾ? ਪੁਦੀਨੇ ਵਾਲਾ।
ਪੁਦੀਨੇ ਵਾਲਾ ਪਾਉਣ ਲੱਗੇ ਆਪਾਂ ਵਿੱਚ।
ਚੱਲ ਵੇਖ ਪਾ ਕੇ, ਭੁੱਖ ਜਿਹੀ ਲੱਗਣ ਲੱਗ ਪਈ ਹੁਣ, ਜਲਦੀ ਕਰ।
ਅੱਛਾ
ਹੈਂ, ਗੋਲ ਗੱਪੇ ਖਾ ਕੇ ਦੇਖੀਏ ਘਰੇ ਕਿਵੇਂ ਬਣਦੇ ਆ।
ਹਲੋ, ਤੁਸੀਂ ਵੀ ਹਿਲਾਓ, ਮੈਂ ਵੀ ਹਿਲਾਉਂਦੀ ਹਾਂ।
ਹਾਂ, ਇਹ ਕਿਹੜਾ ਸੀਗਾ?
ਪੂਰਾ ਕਰਾਰਾ ਪਾਣੀ ਹੈ ਵਾਲਾ ਪੁਦੀਨੇ ਵਾਲਾ।
ਮਸਾਲਾ ਵੀ ਅਸੀਂ ਤਿਆਰ ਕਰੀ ਜਾਂਦੇ ਆ। ਆਲੂ ਤੇ ਕਾਲੇ ਛੋਲੇ ਅਸੀਂ ਉਬਾਲ ਲਏ ਸੀਗੇ ਤੇ ਵਿੱਚ ਆਪਾਂ ਪਾਵਾਂਗੇ ਗੰਢੇ। ਲੈ ਮੈਂ ਕੱਟਾਂ ਗੰਢਾ।
ਕੱਟਣ ਵਾਲੇ ਤੇ
ਗੰਢੇ ਵੀ ਆਪਾਂ ਚੌਪ ਕਰ ਲਏ ਆ ਤੇ ਪਾ ਦਾਂਗੇ ਇਹਦੇ ਵਿੱਚ।
ਹੁਣ ਪਾ ਦਾਂਗੇ ਆਪਾਂ ਥੋੜਾ ਜਿਹਾ ਲੂਣ ਮਿਰਚ ਨਾ, ਹਲਕਾ ਜਿਹਾ ਪਾਵਾਂਗੇ ਆਪਾਂ, ਬਾਹਲਾ ਤੇਜ਼ ਨਹੀਂ ਪਾਉਣਾ।
ਹਾਂ, ਲੂਣ ਮਿਰਚ ਵੀ। ਗੋਲਗੱਪੇ ਸਾਡੇ ਬਿਲਕੁਲ ਰੈਡੀ ਆ ਤੇ ਖਾਣ ਵਾਲੇ ਵੀ ਰੈਡੀ ਆ। ਹੁਣ ਬੱਚਿਆਂ ਨੂੰ ਆਵਾਜ਼ ਮਾਰਾਂਗੇ। ਪਰ ਇੱਕ ਗੱਲ ਹੋਰ ਹੈ, ਤੇ ਜੇ ਅਸੀਂ ਐਵੇਂ ਖਾਣ ਲੱਗ ਪਏ ਇੱਥੇ ਖੜ੍ਹ ਕੇ ਨਾ ਰਸੋਈ 'ਚ, ਮਜ਼ਾ ਨਹੀਂ ਆਉਣਾ ਤੇ ਫੀਲਿੰਗ ਜਿਹੀ ਨਹੀਂ ਆਉਣੀ ਸਾਨੂੰ, ਹੈ ਨਾ।
ਹੁਣ ਫਿਰ ਆਪਾਂ ਰੇਹੜੀ ਲਾਉਂਦੇ ਆ।
ਤੇ ਹਾਂ, ਰੇਹੜੀ 'ਤੇ ਖੜ੍ਹ ਕੇ ਖਾਵਾਂਗੇ ਗੋਲਗੱਪੇ, ਨਾਲ ਬੱਚਿਆਂ ਨੂੰ ਖਵਾਵਾਂਗੇ।
ਹੂੰ,
ਤੇ ਚੱਲੀਏ ਆਪਣੀ ਕਾਰਟ 'ਤੇ।
ਚਲੋ
ਅਸੀਂ ਇੱਕ ਕਾਰਟ ਬਣਾ ਲਈਏ ਛੋਟੀ ਜਿਹੀ ਤੇ ਉੱਥੇ ਗੋਲਗੱਪੇ ਸਜਾ ਕੇ ਫਿਰ ਆਵਾਜ਼ ਮਾਰਾਂਗੇ ਬੱਚਿਆਂ ਨੂੰ ਤੇ ਉਹਨਾਂ ਨੂੰ ਗੋਲਗੱਪੇ ਖਵਾਵਾਂਗੇ।
ਤੇ ਉੱਥੇ
ਸਾਡਾ ਗੋਲਗੱਪਿਆਂ ਦਾ ਸੈਟਅਪ ਹੋ ਗਿਆ ਰੈਡੀ, ਸਾਡੀ ਕਾਰਟ ਹੋ ਗਈ ਰੈਡੀ ਤੇ ਆਹ ਦੇਖ ਲਓ ਤੁਸੀਂ ਵੀ।
ਇਹ ਹੈ ਜੀ ਗੋਲ ਗੱਪਿਆਂ ਦੀ ਰੇਹੜੀ ਵਾਲੀ ਕੁੜੀ ਹੈ। ਹਾਂਜੀ ਮੈਡਮ, ਕਿਵੇਂ ਲਾਇਆ ਗੋਲ ਗੱਪੇ?
ਨਹੀਂ, ਤੁਹਾਨੂੰ ਬਾਜ਼ਾਰ ਨਾਲੋਂ ਤਾਂ ਸਸਤੇ ਮਿਲਣਗੇ। ਬਾਜ਼ਾਰ ਨਾਲੋਂ ਆਪਾਂ ਸਸਤੇ ਲਾਵਾਂਗੇ।
ਠੀਕ,
ਬਾਜ਼ਾਰ ਦੇ ਵਿੱਚ ਦਸ ਰੁਪਏ ਦੇ ਕਹਿੰਦੇ ਤਿੰਨ ਹੁੰਦੇ ਆ ਸ਼ਾਇਦ, ਕਿ ਦੋ ਹੀ ਕਰਤੇ ਹੁਣ ਤਾਂ ਨਾ, ਵੀਹ ਰੁਪਏ ਦੇ ਚਾਰ, ਤੇ ਆਪਾਂ ਚਲੋ ਦਸ ਰੁਪਏ ਦੇ ਤੁਹਾਨੂੰ ਚਾਰ ਦੇ ਦਾਂਗੇ।
ਦਸ ਰੁਪਏ ਦੇ ਦੋ ਮਿਲਦੇ, ਵੀਹ ਰੁਪਏ ਦੇ ਚਾਰ ਗੋਲ ਗੱਪੇ ਮਿਲਦੇ ਆ। ਠੀਕ ਹੈ ਜੀ। ਤੇ ਸਾਡਾ ਸਮਾਨ ਸਾਰਾ ਰੈਡੀ ਹੈ ਜੀ, ਤੇ ਪਾਣੀ ਹੋ ਗਿਆ, ਗੋਲ ਗੱਪੇ ਹੋ ਗਏ।
ਆਹ ਦੇਖੋ, ਇਮਲੀ ਵਾਲਾ ਪਾਣੀ ਹੈ ਜੀ। ਇਹ ਆਪਣੇ ਆਲੂ ਹੋ ਗਏ, ਸਾਰਾ ਮਿਕਸ ਹੋ ਗਿਆ।
ਹੂੰ, ਵਧੀਆ ਬਣ ਗਿਆ ਵੀ ਇਹ।
ਆ ਪੁਦੀਨੇ ਵਾਲਾ ਪਾਣੀ ਰੈਡੀ ਹੋ ਗਿਆ ਆਪਣਾ, ਤੇ ਆਹ ਹੋ ਗਿਆ ਇਮਲੀ ਵਾਲਾ ਪਾਣੀ।
ਠੀਕ ਹੈ।
ਇਮਲੀ ਵਾਲੀ ਦੁੱਧ ਹੈ।
ਤੇ ਆਹ ਆਪਣੇ ਗੋਲ ਗੱਪੇ ਆ ਗਏ ਨਾ।
ਇਹ ਆਪਣੇ ਗੋਲ ਗੱਪੇ ਹੈ ਜੀ। ਤੇ
ਅੱਜ ਕੱਲ੍ਹ ਆਪਾਂ ਦੇਖਦੇ ਹਾਂ ਨੈੱਟ ਦੇ ਉੱਤੇ ਨਾ, ਕੋਈ ਬੰਦਾ ਨਾ ਕੋਈ ਕੁੜੀਆਂ ਬਰਗਰ ਵੇਚੀ ਜਾਂਦੀਆਂ ਹੈ ਨਾ, ਤੇ ਕੋਈ ਮੋਮੋਸ ਵੇਚੀ ਜਾਂਦੀਆਂ ਹੈ, ਮੋਮੋਸ ਗਰਲ, ਬਰਗਰ ਗਰਲ, ਇਹ ਇੱਧਰ ਗੋਲ ਗੱਪਾ ਗਰਲ ਬਣ ਗਈ ਹੈ ਜੀ। ਤੇ ਹੁਣ ਆਪਾਂ ਹੈ ਉਸੇ ਤਰ੍ਹਾਂ ਹੀ ਪ੍ਰਮੋਸ਼ਨ ਕਰਦੇ ਹਾਂ ਨਾ।
ਸਹੀ ਗੱਲ ਹੈ ਨਾ।
हाँ जी मैडम, आपको कितने साल हो गए हैं यहाँ पे कार्ट लगाते हुए?
हाँ, मुझको काफी टाइम हो गया, पर मैं यहाँ पे तो पहली बार आई हूँ।
हम्म, इससे पहले क्या करते थे आप?
इससे पहले हम घर घर पे ही काम करते थे, हाउस वाइफ थे। इससे पहले हम छः बजे से सात बजे तक हमारा काम फिनिश हो जाता है।
अच्छा, ठीक है, चलो
गाइस, हमारी ये वाली रेड़ी चलती है एक घंटे तक।
एक घंटे तक ही चलती है हमारी रेड़ी।
ठीक है, ਚਲੋ ਬੱਚਿਆਂ ਨੇ ਆਵਾਜ਼ ਮਾਰੀ ਆਪਾਂ।
चार चार गोलगप्पे दस रुपए ਦੇ।
ਬੱਚਾ ਸਾਡਾ ਗੋਲ ਗੱਪੇ ਦੇ ਗਾਹਕਾਂ ਨੂੰ ਆਵਾਜ਼ ਮਾਰ ਰਿਹਾ ਵੀ ਗੋਲ ਗੱਪੇ ਖਾ ਲਓ ਆ ਕੇ।
ਗਾਇਸ ਗਾਇਸ ਮੈਂ ਨਾ ਇੱਕ YouTube ਤੇ ਵੇਖ ਕੇ ਮੈਂ ਨਾ ਇੱਕ ਪਲੇਨ ਬਣਾਈ ਹੈ ਜਿਹੜਾ ਕਿ ਐਵੇਂ ਦਾ ਹੈ,
ਵਾਹ, ਇਹ ਤਾਂ ਫਾਈਟਰ ਜੱਟ ਲੱਗਦਾ ਯਾਰ।
ਐਵੇਂ ਉਹ ਪੂਰਾ ਵਧੀਆ ਉੱਡਦਾ।
ਠੀਕ,
ਹਾਂਜੀ, ਤੁਸੀਂ ਖੱਟੇ ਪਾਣੀ ਨਾਲ ਖਾਓਗੇ ਕਿ ਮਿੱਠੇ ਪਾਣੀ ਨਾਲ?
ਆ ਜੋ ਗਾਇਸ,
ਜਿਹੜਾ ਮਰਜ਼ੀ ਖਵਾ ਦੇ ਯਾਰ, ਫ੍ਰੀ ਦਾ ਕੁਝ ਨਹੀਂ ਮਾੜਾ।
ਫ੍ਰੀ ਦੇ ਨਹੀਂ, ਇਹ ਪੈਸੇ ਤਾਂ ਤੁਹਾਡੇ ਲੱਗੇ ਆ। ਆ ਲਓ ਜੀ, ਪਹਿਲਾਂ ਤੁਸੀਂ ਚੈੱਕ ਕਰੋ ਗੋਲ ਗੱਪੇ ਕਿੱਦਾਂ ਦੇ ਬਣੇ ਆ,
ਸੇ ਦੀਦੀ ਆਵੇ ਆਵੇ, ਸੇ ਦੀਦੀ ਆਵੇ, ਵੇਖੋ
ਹੂੰ
ਕਿਵੇਂ ਟੇਸਟੀ ਹੈ।
ਕਿੰਨਾ ਕਿਵੇਂ ਦਾ।
ਹੂੰ ਹੂੰ
ਸੇ ਦੀਦੀ ਆ ਵੇਖੋ, ਆਵੇ
ਚਲੋ ਹਾਂਜੀ, ਦਸ ਰੁਪਏ ਦੇ ਚਾਰ ਗੋਲ ਗੱਪੇ, ਦੱਸੋ ਕਿੰਨੇ ਦੇ ਖਾਣੇ ਆ?
ਪਾਸ ਆ ਗੋਲ ਗੱਪੇ ਤਾਂ।
ਪਾਸ
ਹੂੰ, ਨਹੀਂ ਬੱਚੇ ਵੀ ਆ ਗਏ ਸਾਡੇ, ਇਹ ਸਾਡੇ ਗਾਹਕ ਆ ਗਏ, ਗਾਹਕ ਗੋਲ ਗੱਪਿਆਂ ਵਾਲੇ। ਹਾਂਜੀ,
ਗੋਲ ਗੱਪੇ ਰੈਡੀ ਕਰਕੇ ਦੇਵਾਂਗੇ।
ਲਓ ਵੀ।
ਓਏ, ਪਲੇਟ ਲਾ ਸਾਰਾ ਪਾਣੀ ਜੂਠਾ ਨਹੀਂ ਕਰਨਾ, ਵੀਡੀਓ ਬਣ ਰਹੀ ਹੈ।
ਓਏ ਹਾਂ, ਇਹ ਰੇੜੀ ਹੈ,
ਓਏ
ਇਹ ਰੇੜੀ ਵਾਲੇ ਰੂਲ ਫੋਲੋ ਕਰੋ, ਘਰ ਦੀ ਗੱਲ ਨਹੀਂ ਹੈ।
ਹਾਂ, ਘਰੇ ਨਹੀਂ, ਤੁਸੀਂ ਰੇੜੀ ਤੇ ਖੜੇ ਹੋ।
ਗਾਇਸ, ਵੈਸੇ ਹੈਗਾ ਤਾਂ ਘਰ ਹੀ।
ਕਿਵੇਂ ਬੱਚੇ, ਠੀਕ ਹੈ? ਕਿਵੇਂ ਬੱਚੇ, ਠੀਕ ਲੱਗ ਰਹੇ ਗੋਲ ਗੱਪੇ? ਮੇਰਾ ਰਿਵਿਊ ਤਾਂ ਦਿਓ, ਫਿਰ ਕੱਲ ਨੂੰ ਕੰਮ ਸ਼ੁਰੂ ਕਰਨਾ ਸੀ ਗੋਲ ਗੱਪਿਆਂ ਦਾ।
ਹਾਏ ਤਾਂ ਖਾਦਾ ਹੀ ਨਹੀਂ। ਹੁਣ ਮੈਂ ਵੀ ਚੈੱਕ ਕਰਕੇ ਦੇਖਦੀ ਹਾਂ ਗੋਲ ਗੱਪਾ ਨਾ।
ਓਕੇ ਆ, ਸਹੀ ਬਣ ਗਏ ਯਾਰ।
ਹੂੰ, ਰੈਡੀਮੇਡ ਵਾਂਗੂ ਹੀ ਬਣੇ, ਜਿਵੇਂ ਆਪਾਂ ਬਾਜ਼ਾਰੋਂ ਖਾ ਕੇ ਆਉਂਦੇ ਆ, ਬਿਲਕੁਲ ਉਵੇਂ ਹੀ ਟੇਸਟ ਆ ਰਿਹਾ।
ਹੂੰ, ਸੱਠ ਪੈਂਹਠ ਰੁਪਈਆਂ ਦਾ ਪੈਕਟ ਸੀਗਾ, ਤੇ ਸੱਠ ਪੈਂਹਠ ਦੇ ਵਿੱਚ ਪੰਜਾਹ ਗੋਲਗੱਪੇ ਬਣ ਗਏ ਆਪਣੇ।
ਵੈਸੇ ਮਿਹਨਤ ਤਾਂ ਕੋਈ ਇੰਨੀ ਜ਼ਿਆਦਾ ਨਹੀਂ ਲੱਗੀ, ਸਿਰਫ ਜਿਹੜੇ ਆਪਾਂ ਫਰਾਈ ਕੀਤੇ ਆ ਗੋਲ ਗੱਪੇ ਉਹਨਾਂ ਤੇ ਟਾਈਮ ਜਿਹੜਾ ਲੱਗਿਆ, ਉਹਦੇ ਤੇ ਵੀ ਖਾਸ ਟਾਈਮ ਨਹੀਂ ਲੱਗਿਆ।
ਹੂੰ, ਨਹੀਂ ਬਾਕੀ ਆ ਜਿਵੇਂ ਆਲੂ ਵਗੈਰਾ, ਆਲੂ ਵਗੈਰਾ।
ਬਸ ਇਹ ਠੀਕ ਹੈ। ਹਾਂਜੀ, ਅਸਮਾਨ ਹਾਂ, ਜ਼ਿਆਦਾ ਟਾਈਮ ਤਾਂ ਆਪਾਂ ਨੂੰ ਆਲੂ ਉਬਾਲਣ ਤੇ ਛੋਲੇ ਉਬਾਲਣ ਤੇ ਹੀ ਲੱਗਿਆ ਹੈ।
ਹਾਂ, ਇਹ ਅਸੀਂ ਪਹਿਲੇ ਰੈਡੀ ਕਰ ਲਏ ਸੀਗੇ।
ਤੁਸੀਂ ਕਿੰਨੇ ਖਾਣੇ ਪਸੰਦ ਕਰੋਗੇ?
ਹਾਂ, ਸਾਡੀ ਰੇਹੜੀ ਤੇ ਪੂਰੀ ਭੀੜ ਲੱਗ ਗਈ ਆ, ਗਾਹਕ ਦੂਰੋਂ ਦੂਰੋਂ ਚੱਲ ਕੇ ਆਇਆ।
ਹਾਂਜੀ, ਅੱਜ ਅਸੀਂ ਪਹਿਲੇ ਦਿਨ ਰੇਹੜੀ ਲਾਈ ਹੈ ਨਾ, ਪਹਿਲੇ ਦਿਨ ਹੀ ਇੰਨੀ ਭੀੜ ਹੋ ਗਈ ਸਾਡੀ ਰੇਹੜੀ ਤੇ।
ਭਾਈ ਫਿਰ
ਇਹ ਪੁਦੀਨੇ ਵਾਲਾ ਪਾਣੀ ਹੈ, ਇਹ ਖੱਟਾ ਮਿੱਠਾ ਪਾਣੀ ਹੈ, ਇਹ ਹੁਣ ਤੁਸੀਂ ਇਹ ਇਮਲੀ ਵਾਲਾ ਪਾਣੀ, ਇਹ ਇਮਲੀ ਹੈ।
ਹੂੰ, ਜਿਹੜਾ ਮਰਜ਼ੀ ਪੀ ਸਕਦੇ ਹੋ।
ਅਸੀਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਹੈ। ਅਸੀਂ ਹੁਣ ਟੇਸਟ ਕਰਕੇ ਫਿਰ ਦੱਸਾਂਗੇ ਤੁਹਾਨੂੰ ਅਸੀਂ ਕਿੰਨੇ ਖਾਣੇ ਆ।
ਹਾਂਜੀ, ਅਸੀਂ ਨਾ
ਹੂੰ, ਕਰੋ ਕਰੋ ਜੀ, ਕਰੋ ਟੇਸਟ ਕਰੋ।
ਹਾਂਜੀ ਜ਼ਰੂਰ ਕਰੋ। ਤੁਸੀਂ ਆਹ ਲੈ ਲਓ ਕੋਲੀ, Self service.
ਸੈਲਫ ਸਰਵਿਸ ਹੈ ਇੱਥੇ। ਗਾਹਕ ਤੇ ਗਾਹਕ ਡਿੱਗ ਰਿਹਾ।
ਦਸ ਰੁਪਏ ਨੇ ਆ, ਤੀਹ ਰੁਪਏ ਦੇ ਗੋਲਗੱਪੇ ਦਿਓ।
ਭਾਈ, ਤੇਰੇ ਗੋਲ ਗੱਪੇ ਬੜੇ ਸਵਾਦ ਹੈ।
ਇਹ ਇਮਲੀ ਵਾਲੇ
ਨਹੀਂ ਭਾਈ ਤਾਂ ਵੀ ਕੰਮ ਹੋਰ ਕਰਨਾ ਚਾਹੀਦਾ, ਇੱਕ ਕਾਪੀ ਲੈ ਕੇ ਆਓ,
ਹੂੰ,
ਆਪ ਹਿਸਾਬ
ਹਿਸਾਬ ਕਿਤਾਬ ਲਿਖਣਾ।
ਹਿਸਾਬ ਕਿਤਾਬ ਲਿਖਿਆ ਸ਼ੁਰੂ ਕਰੋ।
ਆਹੋ, ਹੁਣ ਆ ਗਏ ਜੀ ਦਹੀਂ ਵਾਲੇ ਗੋਲਗੱਪੇ ਸਾਡੇ ਵਾਸਤੇ ਐਂਡ ਤੇ ਸਪੈਸ਼ਲ।
ਕਿਸ ਲਓ।
ਪੂਰੇ ਕਰੋ। ਦੇ ਉੱਤੇ ਸੌਸ ਵੀ ਪਾਈ ਦੀ ਹੁੰਦੀ ਹੈ ਫਿਰ ਉੱਤੇ, ਮਿੱਠੀ ਸੌਸ।
ਲੈ ਜੀ, ਆਹ ਬਣ ਗਿਆ ਜੀ ਪੂਰਾ ਦਹੀਂ ਵਾਲਾ ਗੋਲਗੱਪਾ।
ਖਾ ਕੇ ਦੱਸੋ ਕਿ ਜੱਪ ਕਿਵੇਂ ਦੇ ਬਣੇ ਜੱਪ। ਹਲੋ ਭੈਣ ਜੀ, ਖਾ ਕੇ ਦੱਸੋ ਸਾਨੂੰ, ਫਿਰ ਸਾਡੀ ਰੇਹੜੀ ਤੇ ਫਿਰ ਆਈਓ।
ਜਾਂ ਮੈਨੂੰ ਵੀ ਬਣਾ ਦੇ ਇੱਕ।
A few moments later.
ਤੇ ਲਓ ਜੀ, ਸਾਡੇ ਜੋ ਗਾਹਕ ਸੀਗੇ ਸਾਰੇ ਨਾ ਗੋਲਗੱਪੇ ਖਾ ਕੇ ਤੇ ਚਲੇ ਗਏ ਹੁਣ ਸਾਰੇ, ਤੇ ਭਾਂਡੇ ਸਾਡੇ ਰਹਿ ਗਏ ਖਾਲੀ ਇਕੱਲੇ ਗੋਲਗੱਪੇ ਵਾਲੇ ਨਾ। ਸਾਰਾ ਸਮਾਨ ਚੱਟਮ ਕਰ ਗਏ, ਕੁਛ ਵੀ ਨਹੀਂ ਛੱਡਿਆ ਭਾਂਡਿਆਂ 'ਚ। ਤੇ ਗੋਲਗੱਪੇ ਵਧੀਆ ਬਣੇ ਸੀਗੇ, ਸਵਾਦ ਸੀਗੇ ਨਾ।
ਪੂਰੇ ਸਵਾਦ, ਸਾਰਿਆਂ ਨੇ ਬਹੁਤ ਹੀ ਵਧੀਆ ਕਿਹਾ, ਬਹੁਤ ਵਧੀਆ ਗੋਲਗੱਪੇ ਬਣੇ ਆ।
ਹੂੰ, ਮਾੜਾ ਸੌਦਾ ਨਹੀਂ ਕਹਿੰਦਾ ਮਤਲਬ।
ਹੂੰ
ਤੇ ਤੁਸੀਂ ਵੀ ਟਰਾਈ ਕਰ ਸਕਦੇ ਹੋ ਘਰੇ ਲਿਆ ਕੇ, ਥੋੜ੍ਹੀ ਜਿਹੀ ਖੇਚਲ ਹੈ ਪਰ ਚੀਜ਼ ਵਧੀਆ ਬਣ ਜਾਂਦੀ ਹੈ।
ਜੇਕਰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।